ਸ਼੍ਰੋਮਣੀ ਕਮੇਟੀ ਪ੍ਰਧਾਨ Harjinder Singh Dhami ਨੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਨੂੰ ਘੇਰਿਆ। SGPC ਪ੍ਰਧਾਨ ਨੇ ਦੋਵਾਂ ਪਾਰਟੀਆਂ ਤੇ ਫਰੈਂਡਲੀ ਮੈਚ ਦੇ ਇਲਜ਼ਾਮ ਲਾਏ ਨੇ। ਇਸ ਦੌਰਾਨ ਧਾਮੀ ਨੇ ਬੀਜੇਪੀ ਨੂੰ ਵੀ ਕੋਸਿਆ।
ਦੇਖੋ, ਇਹ ਜਿਹੜਾ ਕਾਂਗਰਸ ਤੇ ਆਪ ਵਾਲੇ ਆ, ਮੇਰਾ ਖਿਆਲ ਫਰੈਂਡਲੀ ਮੈਚ ਖੇਡ ਰਹੇ ਆ। ਮੈਂ ਸਾਰੇ Punjab ਦੇ ਵਿੱਚ ਨਿਗਾਹ ਮਾਰਦਾ ਕਿ ਜਿੱਥੇ ਜਿੱਥੇ ਇਹਨਾਂ ਦੇ ਕੈਂਡੀਡੇਟ ਆ, ਕਿਤੇ ਕਾਂਗਰਸ ਦਾ ਭਾਰਾ ਕੈਂਡੀਡੇਟ ਆ ਤਾਂ ਕਿਤੇ ਆਪ ਦਾ ਭਾਰਾ ਕੈਂਡੀਡੇਟ ਆ।
ਉਹ ਚੁੱਪ ਕਰੋ ਇਹਨਾਂ ਨੂੰ।
ਤੇ ਦੂਜੀ ਗੱਲ ਆ ਵੀ ਇਹ ਜਿਹੜੀ ਆਪ ਆ, ਇਹਨੇ ਤਾਂ ਸਰਕਾਰ ਬਣਾਉਣੀ ਨਹੀਂ, ਕਿਉਂਕਿ ਸਰਕਾਰ ਬਣਾਉਣ ਵਾਲੇ ਤਾਂ ਹੋਰ ਆ, ਜੇ ਜੇ ਮੈਜੋਰਟੀ ਕਿਤੇ ਆ ਜਾਂਦੀ ਆ। ਸੋ ਇਸ ਕਰਕੇ ਇਹ ਤਾਂ ਰਲ ਕੇ ਸਾਰਾ ਜਿਹੜਾ ਮੈਚ ਖੇਡਿਆ ਜਾ ਰਿਹਾ ਆਪ ਦਾ ਤੇ ਕਾਂਗਰਸ ਦਾ। ਜਿਹੜੀ ਭਾਰਤੀਆ ਜਨਤਾ ਪਾਰਟੀ ਦੀ, ਉਹ ਆਪਾਂ ਦੇਖਦੇ ਹਾਂ ਵੀ ਸੋਮ ਪ੍ਰਕਾਸ਼ ਲਗਾਤਾਰ ਪੰਜ ਸਾਲ ਵਜ਼ੀਰ ਵੀ ਰਿਹਾ, ਐਮ ਐਮਪੀ ਰਹੇ ਇਸ ਹਲਕੇ ਦੇ, ਕਿਸੇ ਹਲਕੇ 'ਚ ਨਹੀਂ ਵੜੇ। ਤੇ ਲੋਕਾਂ ਨੇ ਵਿਰੋਧ ਕਰਨਾ ਸੀ ਤੇ ਲੋਕ ਵਿਰੋਧ ਕਰਦੇ। ਅਸੀਂ ਜਿਹੜੇ ਹੁਣ ਪਿੰਡਾਂ ਜਾਂਦੇ, ਸਾਨੂੰ ਵੀ ਲੋਕ ਪੁੱਛਦੇ ਆ ਵੀ ਤੁਸੀਂ ਵੀ ਇਹਨਾਂ ਦੇ ਸਾਥੀ ਸੀ। ਪਰ ਮੈਂ ਸਮਝਦਾ ਅੱਜ ਇਹ ਚਿਹਰਾ ਢੱਕਣ ਨੂੰ ਜਿਹੜੀ ਆ ਉਹਨਾਂ ਦੇ ਘਰੋਂ ਬੀਬੀ ਉਹਨਾਂ ਨੂੰ ਇਹਨੇ ਚੁਣਿਆ, ਪਰ Punjab ਦੇ ਲੋਕ ਅੱਜ ਭਾਰਤੀਆ ਜਨਤਾ ਪਾਰਟੀ ਨੂੰ ਸਬਕ ਸਿਖਾਉਣ ਦੇ ਰੌ ਦੇ ਵਿੱਚ, ਜਿੰਨਾ ਵੀ ਮੈਂ ਪਿੰਡਾਂ ਦੇ ਵਿੱਚ ਜਾ ਕੇ ਮੁਲਾਂਕਣ ਕਰਦਾ, ਇਕੱਠ ਕਰਨੇ ਸਰਕਾਰਾਂ ਵੇਲੇ ਵੱਡੇ ਵਜ਼ੀਰ ਮੁੱਖ ਮੰਤਰੀ ਸੱਦ ਲੈਣੇ, ਇਹ ਕੋਈ ਏਡੀ ਗੱਲ ਨਹੀਂ ਹੁੰਦੀ। ਗੱਲ ਇਹ ਆ ਵੀ ਲੋਕਾਂ ਨੇ ਆਪਣਾ ਮਤਦਾਨ ਕਿੱਥੇ ਕਰਦੇ ਆ। ਤੇ ਇਹ ਮੈਂ ਸਮਝਦਾ ਵੀ ਇਸ ਇਸ ਵੇਲੇ ਬੀਜੇਪੀ ਤੋਂ ਤੇ ਕਾਂਗਰਸ ਤੋਂ ਤੇ ਆਪ ਤੋਂ, ਆਪ ਤੇ ਕਾਂਗਰਸ ਦਾ ਫਰੈਂਡਲੀ ਮੈਚ ਆ ਤੇ ਬੀਜੇਪੀ ਤੋਂ ਲੋਕ ਉੱਦਾਂ ਜਿਹੜੇ ਆ ਪਿੰਡਾਂ ਦੀਆਂ ਸੱਥਾਂ ਦੀਆਂ ਸੱਥਾਂ ਜ਼ਿਮੀਂਦਾਰ ਇਹਦਾ ਵਿਰੋਧ ਕਰ ਰਹੇ ਆ। ਦੇਖੋ, Shiromani Akali Dal from the very beginning ਇਹ ਫੈਡਰਲ ਸਿਸਟਮ ਦੇ ਉੱਤੇ ਹਮੇਸ਼ਾ ਜ਼ੋਰ ਦਿੰਦੀ ਰਹੀ ਹੈ, ਕਿਉਂਕਿ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਉਪਜ ਹੋਈ ਸੀ, ਉਹਦੀ ਇਹ ਰਾਜ ਸੱਤਾ ਪ੍ਰਾਪਤੀ ਨਹੀਂ ਸੀਗੀ ਇਹ, ਕਿਉਂਕਿ ਪੰਥ ਦੀ ਤਰਜਮਾਨੀ ਵੀ ਕਰਦੀ ਆ ਤੇ ਪੰਥ ਦੀ ਅਗਵਾਈ ਵੀ ਕਰਦੀ ਆ। ਸੋ ਇਸ ਕਰਕੇ ਇਹ ਸਟੇਟਾਂ ਨੂੰ ਵੱਧ ਅਧਿਕਾਰ ਦੇਣ ਦੀ ਹਮੇਸ਼ਾ ਵਕਾਲਤ ਕਰਦੀ ਰਹੀ ਆ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਵੀ ਖੇਤਰੀ ਪਾਰਟੀਆਂ ਜੇ ਤਕੜੀਆਂ ਹੋਣਗੀਆਂ ਤੇ ਨੈਸ਼ਨਲ ਪੱਧਰ ਦੇ ਉੱਤੇ ਇਹ ਜਿਹੜੀਆਂ ਪਾਰਟੀਆਂ ਨੂੰ ਵੀ ਸੁਰਤ ਆ ਜਾਊ। ਫਿਰ ਮਨ ਮਾਨੀ ਕਰਨ ਦੀ ਗੱਲ ਅੱਜ ਜਿਹੜੀ ਬੀਜੇਪੀ ਕਹਿ ਰਹੀ ਨਾ, ਵਨ ਨੇਸ਼ਨ ਵਨ ਇਲੈਕਸ਼ਨ, ਇਹਦੇ ਪਿੱਛੇ ਬਹੁਤ ਕੁਝ ਲੁਕਿਆ ਆ। ਤੇ ਮੈਨੂੰ ਆਸ ਆ ਵੀ ਇਹ ਸਾਰਾ ਫੈਡਰਲ ਸਿਸਟਮ ਜਿਹਦੀ ਅਕਾਲੀ ਦਲ ਤਰਜਮਾਨੀ ਕਰਦਾ, ਉਹਨੂੰ ਢਾਉਣ ਦਾ ਯਤਨ ਹੈ ਸਾਰਾ।